ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਨਾਮ ਦੀ ਮਹਿਮਾ ਦਾ ਉਪਦੇਸ਼। ਇੱਕ ਦਿਨ ਦੀਵਾਨ ਵਿੱਚ ਬੈਠੇ ਸਿੱਖ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ, ਜਿਸ ਸਮੇਂ ਭਗਤ ਕਬੀਰ ਜੀ ਹੋਏ ਹਨ, ਉਸ ਸਮੇਂ ਦੇਸ਼ ਦਾ ਪਾਤਸ਼ਾਹ ਕੌਣ ਸੀ? ਗੁਰੂ ਜੀ ਦੇ ਬਚਨ ਸੁਣ ਕੇ ਕਿਸੇ ਨੇ ਹਮਾਯੂੰ ਦਾ ਨਾਮ ਲਿਆ, ਕਿਸੇ ਨੇ ਪਥੌਰਾ ਰਾਓ ਦਾ ਅਤੇ ਕਿਸੇ ਨੇ ਹੋਰ ਤੀਜੇ ਚੌਥੇ ਕੁਛ ਹੋਰ ਹੋਰ ਨਾਮ ਦੱਸੇ। ਇਸ ਤਰ੍ਹਾਂ ਜਦ ਸਾਰੇ ਅੱਡ ਅੱਡ ਬੋਲ ਕੇ ਚੁੱਪ ਹੋ ਗਏ ਤਾਂ ਗੁਰੂ ਜੀ ਨੇ ਫਰਮਾਇਆ, ਵੇਖੋ ਸਿੱਖੋ, ਨਾਮ ਦਾ ਕਿਤਨਾ ਪ੍ਰਤਾਪ ਤੇ ਮਹਿਮਾ ਹੈ। ਐਸਾ ਕਿ ਜਾਤ ਦਾ ਕੰਗਾਲ ਜੁਲਾਹਾ ਕਬੀਰ ਨਾਮ ਜਪਣ ਦੇ ਸਦਕਾ ਜਗਤ ਪ੍ਰਸਿੱਧ ਹੈ। ਸਭ ਕੋਈ ਗਿਆਨੀ, ਧਿਆਨੀ, ਨਿਰਵਾਣ ਤੇ ਗ੍ਰਹਿਸਤੀ ਜਾਣਦੇ ਹਨ ਕਬੀਰ ਜੀ ਨੂੰ, ਪਰ ਮੁਲਕ ਦੇ ਬਾਦਸ਼ਾਹ ਦੇ ਨਾਮ ਨੂੰ ਕੋਈ ਨਹੀਂ ਜਾਣਦਾ। ਇਸ ਕਰਕੇ ਨਾਮ ਧਨ ਹੈ, ਜਿਹੜੇ ਪੁਰਸ਼ ਨਾਮ ਜਪਦੇ ਹਨ ਉਹਨਾਂ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਜਿਹੜੇ ਜਗਤ ਦੇ ਧੰਦਿਆਂ ਵਿੱਚ ਫਸ ਕੇ ਨਾਮ ਨਹੀਂ ਜਪਦੇ, ਉਹਨਾਂ ਨੂੰ ਸਦਾ ਘਾਟਾ ਹੀ ਰਹਿੰਦਾ ਹੈ। ਜਦੋਂ ਭਗਤ ਕਬੀਰ ਜੀ ਨਾਮ ਜਪ ਕੇ ਪ੍ਰਸਿੱਧ ਹੋਏ ਤਾਂ ਉਸ ਸਮੇਂ ਸਿਕੰਦਰ ਲੋਧੀ ਦੇਸ਼ ਦਾ ਬਾਦਸ਼ਾਹ ਸੀ। ਸਿਕੰਦਰ ਨੇ ਈਰਖਾਵਾਦੀ ਕਾਜ਼ੀਆਂ ਪੰਡਤਾਂ ਦੇ ਆਖੇ ਲੱਗ ਕੇ ਕਬੀਰ ਜੀ ਦੇ ਹੱਥ ਪੈਰ ਬੰਨ੍ਹ ਕੇ ਮਸਤ ਹਾਥੀ ਦੇ ਅੱਗੇ ਸੁੱਟ ਦਿੱਤਾ। ਪਰ ਹਾਥੀ ਕਬੀਰ ਜੀ ਨੂੰ ਵੇਖ ਕੇ ਸਿਰ ਨਿਵਾਉਣ ਲੱਗਾ। ਉਸ ਨੇ ਕਬੀਰ ਜੀ ਦੀ ਬੰਨ੍ਹੀ ਹੋਈ ਪੋਟਲੀ, ਜਿਸ ਤਰ੍ਹਾਂ ਹੱਥ ਪੈਰ ਬੰਨ੍ਹੇ ਸੀ, ਚੁੱਕ ਕੇ ਮਸਤਕ ਨਾਲ ਲਾ ਲਈ। ਫਿਰ ਕਬੀਰ ਜੀ ਨੇ ਕਿਹਾ ਕਿ ਇਹ ਨਾਮ ਹੈ ਜਿਸ ਨੂੰ ਇਹ ਹਾਥੀ ਨਮਸਕਾਰ ਕਰ ਰਿਹਾ ਹੈ। ਫਿਰ ਕਬੀਰ ਜੀ ਨੂੰ ਜੰਜੀਰਾਂ ਵਿੱਚ ਜਕੜ ਕੇ ਗੰਗਾ ਨਦੀ ਵਿੱਚ ਸੁੱਟ ਦਿੱਤਾ, ਪਰ ਕਬੀਰ ਜੀ ਦੀਆਂ ਜੰਜੀਰਾਂ ਆਪ ਟੁੱਟ ਗਈਆਂ ਅਤੇ ਕਬੀਰ ਜੀ ਮ੍ਰਿਗਸ਼ਾਲਾ ਉੱਪਰ ਚੌਂਕੜੀ ਮਾਰ ਕੇ ਬੈਠ ਗਏ। ਵੇਖੋ ਕਿੱਥੇ ਗਰੀਬ ਜੁਲਾਹਾ ਤੇ ਕਿੱਥੇ ਮੁਲਕ ਦਾ ਬਾਦਸ਼ਾਹ। ਬਾਦਸ਼ਾਹ ਦਾ ਨਾਮ ਕੋਈ ਨਹੀਂ ਜਾਣਦਾ, ਕਬੀਰ ਜੀ ਨੂੰ ਸਭ ਜਾਣਦੇ ਨੇ।
ਇਸ ਕਰਕੇ ਤੁਸੀਂ ਸਾਰੇ ਸਿੱਖ ਨਾਮ ਦਾ ਸਿਮਰਨ ਕਰੋ ਅਤੇ ਗੁਰੂ ਦੇ ਪਿਆਰੇ ਸਿੱਖ ਬਣੋ। ਮਨ ਕਰਕੇ ਜੋ ਸਦਾ ਨਾਮ ਵਿੱਚ ਲਿਵ ਲਾਉਂਦਾ ਹੈ ਅਤੇ ਹੱਥਾਂ ਨਾਲ ਤਥਾ ਸਰੀਰ ਨਾਲ ਸੰਤਾਂ ਦੀ ਸੇਵਾ ਕਰਦਾ ਹੈ, ਉਹੀ ਮੇਰਾ ਪਿਆਰਾ ਸਿੱਖ ਹੈ। ਮੱਤ ਉੱਚੀ ਕਰਕੇ ਮਨ ਨੂੰ ਨੀਵਾਂ ਰੱਖੇ, ਸਰੀਰ ਦੀ ਹੰਗਤਾ ਨੂੰ ਤਿਆਗ ਕੇ ਬ੍ਰਹਮਹੰਤਾ ਨੂੰ ਦ੍ਰਿੜ ਕਰੇ। ਅਨੇਕਾਂ ਵਿੱਚ ਇੱਕ ਨੂੰ ਵੇਖਣ ਵਾਲਾ ਹੋਵੇ, ਉਹੀ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।